ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਡੋਨਾਲਡ ਟਰੰਪ ਦੇ ਫੈਸਲਿਆਂ ਦਾ ਅਮਰੀਕਾ ਦੇ ਵਿੱਚ ਹੁਣ ਵਿਰੋਧ ਹੋਣਾ ਸ਼ੁਰੂ ਹੋ ਗਿਆ। ਨਾਲ ਹੀ ਗੱਲ ਕਰਾਂਗੇ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਗਣਤੰਤਰ ਦਿਵਸ ਤੇ ਜਿੱਥੇ ਝੰਡਾ ਲਹਿਰਾਇਆ ਜਾਣਾ ਸੀ, ਪਰ ਧਮਕੀਆਂ ਤੋਂ ਬਾਅਦ ਉਸ ਵੈਨਿਊ ਨੂੰ ਬਦਲਣ ਦੀ ਲੋੜ ਪੈ ਗਈ ਹੈ। ਦੂਜੇ ਪਾਸੇ ਗੱਲ ਕਰਾਂਗੇ ਕਿ ਜਥੇਦਾਰ ਸਾਹਿਬ ਦੇ ਵੱਲੋਂ ਇੱਕ ਹੰਗਾਮੀ ਮੀਟਿੰਗ ਸੱਦ ਲਈ ਗਈ ਹੈ। ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹੇਗਾ, ਉਹਦੇ ਤੇ ਚਰਚਾ ਕਰਦੇ ਹਾਂ। ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅਮਰੀਕਾ ਦੇ ਰਾਸ਼ਟਰਪਤੀ ਬਣਦਿਆਂ ਡੋਨਾਲਡ ਟਰੰਪ ਦੇ ਵੱਲੋਂ ਲਏ ਗਏ ਕਈ ਫੈਸਲਿਆਂ ਦੇ ਉੱਤੇ ਹੁਣ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਚਰਚਾ ਹੋ ਰਹੀ ਸੀ, ਉੱਥੇ ਹੀ ਅਮਰੀਕਾ ਦੇ ਵਿੱਚ ਵੀ ਡੋਨਾਲਡ ਟਰੰਪ ਦੇ ਵੱਲੋਂ ਕੀਤੇ ਗਏ ਫੈਸਲਿਆਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਦਰਅਸਲ ਡੋਨਾਲਡ ਟਰੰਪ ਦੇ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਲੋਕ ਦੂਸਰਿਆਂ ਮੁਲਕਾਂ ਤੋਂ ਆ ਕੇ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਜੇਕਰ ਇੱਧਰ ਆ ਕੇ ਉਹਨਾਂ ਦੇ ਕੋਈ ਔਲਾਦ ਹੁੰਦੀ ਹੈ, ਉਹਨਾਂ ਦੇ ਬੱਚਾ ਪੈਦਾ ਹੁੰਦਾ, ਤੇ ਉਸ ਬੱਚੇ ਨੂੰ ਪਹਿਲਾਂ ਡੇਢ ਸੌ ਸਾਲ ਤੋਂ ਇਹ ਕਾਨੂੰਨ ਚੱਲ ਰਿਹਾ ਸੀ ਕਿ ਉੱਥੇ ਦੀ ਨਾਗਰਿਕਤਾ ਜਿਹੜੀ ਸੀ ਉਸ ਉੱਥੇ ਜੰਮਣ ਵਾਲੇ ਬੱਚੇ ਨੂੰ ਮਿਲ ਜਾਂਦੀ ਸੀ। ਮਾਤਾ ਪਿਤਾ ਕਿਸੇ ਵੀ ਕੰਟਰੀ ਦੇ ਹੋਣ, ਕਿਸੇ ਵੀ ਕੰਟਰੀ ਦੀ ਉਹਨਾਂ ਦੇ ਕੋਲ ਨਾਗਰਿਕਤਾ ਹੋਵੇ, ਪਰ ਜਦੋਂ ਬੱਚੇ ਦਾ ਜਨਮ ਅਮਰੀਕਾ ਦੇ ਵਿੱਚ ਹੋ ਜਾਂਦਾ ਸੀ ਤੇ ਉਸ ਬੱਚੇ ਨੂੰ ਸਿੱਧੇ ਤੌਰ ਦੇ ਉੱਤੇ ਉੱਥੇ ਦੀ ਨਾਗਰਿਕਤਾ ਮਿਲ ਜਾਂਦੀ ਸੀ। ਔਰ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਮੈਂ ਆਂਦਾ ਹੀ ਇਸ ਫੈਸਲੇ ਨੂੰ ਬਦਲ ਦਿਆਂਗਾ। ਬਿਲਕੁਲ ਉਸੇ ਤਰੀਕੇ ਦੇ ਨਾਲ ਡੋਨਾਲਡ ਟਰੰਪ ਦੇ ਵੱਲੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਹੀ ਉਸ ਫੈਸਲੇ ਨੂੰ ਲਾਗੂ ਕਰ ਦਿੱਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੀ ਵੀਹ ਫਰਵਰੀ ਤੋਂ ਬਾਅਦ ਇਹ ਪੂਰਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਲਾਗੂ ਹੋ ਜਾਏਗਾ। ਪਰ ਹੁਣ ਇਸ ਫੈਸਲੇ ਨੂੰ ਲੈ ਕੇ ਅਮਰੀਕਾ ਦੇ ਬਾਈ ਸੂਬਿਆਂ ਦੇ ਵਿੱਚ ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਔਰ ਬਾਈ ਸੂਬਿਆਂ ਦੇ ਜਿਹੜੇ ਅਟਾਰਨੀ ਜਨਰਲ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਦੇ ਉੱਤੇ ਚੈਲੰਜ ਕਰਾਂਗੇ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਡੋਨਾਲਡ ਟਰੰਪ ਚਾਹੇ ਰਾਸ਼ਟਰਪਤੀ ਨੇ ਦੇਸ਼ ਦੇ, ਪਰ ਉਹਨਾਂ ਦੇ ਕੋਲ ਕੋਈ ਵੀ ਐਸਾ ਸੰਵਿਧਾਨਕ ਅਧਿਕਾਰ ਨਹੀਂ ਹੈ ਕਿ ਉਹ ਇਸ ਕਾਨੂੰਨ ਨੂੰ ਬਦਲ ਦੇਣ। ਇਸ ਕਾਨੂੰਨ ਦੇ ਬਦਲਣ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਅੰਦਰ ਸ਼ੋਸ਼ੋਪਨ ਇਹ ਪੈਦਾ ਹੋ ਗਿਆ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਲੋਕ ਉੱਥੇ ਵਸੇ ਹੋਏ ਸੀ, ਉਹਨਾਂ ਦੇ ਬੱਚਿਆਂ ਨੂੰ ਨਾਗਰਿਕਤਾ ਹੁਣ ਕਦੋਂ ਤੱਕ ਮਿਲੇਗੀ, ਕਿਉਂਕਿ ਅਜੇ ਤੱਕ ਇਹਦੇ ਉੱਤੇ ਸਪਸ਼ਟੀਕਰਨ ਨਹੀਂ ਹੈ। ਸਵੇਰੇ ਵੀ ਅਸੀਂ ਇਹਦਾ ਜ਼ਿਕਰ ਕੀਤਾ ਸੀ ਕਿ ਡੋਨਾਲਡ ਟਰੰਪ ਦੇ ਵੱਲੋਂ ਇਹ ਤਾਂ ਜ਼ਰੂਰ ਕਹਿ ਦਿੱਤਾ ਗਿਆ ਕਿ ਵੀਹ ਫਰਵਰੀ ਤੱਕ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਲਾਗੂ ਹੋ ਜਾਏਗਾ, ਪਰ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਕਿਹੜੇ ਬੱਚੇ ਕਿਸ ਸੰਨ ਤੱਕ ਪੈਦਾ ਹੋਏ ਬੱਚਿਆਂ ਨੂੰ ਇਹ ਨਾਗਰਿਕਤਾ ਮਿਲੇਗੀ ਔਰ ਕਿਸ ਸੰਨ ਤੋਂ ਇਹ ਬੰਦ ਹੋ ਜਾਏਗੀ ਜਾਂ ਫਿਰ ਵੀਹ ਫਰਵਰੀ ਤੋਂ ਇਹ ਫੈਸਲਾ ਲਿਆ ਜਾਏਗਾ। ਸੋ ਇਹਦੇ ਉੱਤੇ ਅਜੇ ਤੱਕ ਵੀ ਕੋਈ ਵੀ ਕਲੈਰਿਟੀ ਨਹੀਂ ਹੈ, ਜਿਸ ਨੂੰ ਲੈ ਕੇ ਹੁਣ ਅਮਰੀਕਾ ਦੇ ਵਿੱਚ ਅਮਰੀਕਾ ਦੇ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਨੇ ਟਰੰਪ ਦੇ ਇਸ ਆਦੇਸ਼ ਦੇ ਉੱਤੇ ਚੈਲੰਜ ਕਰਨ ਦੇ ਲਈ ਕੋਰਟ ਦੇ ਵਿੱਚ ਕਹਿ ਦਿੱਤਾ ਹੈ ਔਰ ਨਿਯਮ ਨੂੰ ਬਦਲਣ ਦਾ ਉਹਨਾਂ ਨੇ ਕਿਹਾ ਹੈ ਕਿ ਟਰੰਪ ਜਲਦ ਤੋਂ ਜਲਦ ਇਸ ਨਿਯਮ ਨੂੰ ਬਦਲਣ, ਇਸ ਨੂੰ ਰੱਦ ਕਰਨ, ਆਪਣੇ ਫੈਸਲੇ ਨੂੰ ਵਾਪਸ ਲੈਣ। ਦੂਸਰੇ ਪਾਸੇ ਬਹੁਤ ਸਾਰੇ ਐਸੇ ਭਾਰਤੀ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪ੍ਰੀ ਟਰਮ ਡਿਲੀਵਰੀ ਜਿਹੜੀ ਹੈ ਉਹਦਾ ਹੜ੍ਹ ਆ ਗਿਆ ਹੈ ਅਮਰੀਕਾ ਦੇ ਵਿੱਚ। ਪ੍ਰੀ ਟਰਮ ਡਿਲੀਵਰੀ ਯਾਨੀ ਕਿ ਜਿਹੜੇ ਬੱਚੇ ਨੌਂ ਮਹੀਨੇ ਦੇ ਵਿੱਚ ਨੌਂ ਮਹੀਨੇ ਤੇ ਜਾ ਕੇ ਜਿਹਦੀ ਡਿਲੀਵਰੀ ਹੋਣੀ ਸੀ, ਪਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਅੰਦਰ ਡਰ ਪੈਦਾ ਹੋ ਗਿਆ ਕਿ ਵੀਹ ਫਰਵਰੀ ਤੋਂ ਬਾਅਦ ਜੇਕਰ ਸਾਡਾ ਬੱਚਾ ਪੈਦਾ ਹੋਏਗਾ ਤੇ ਹੋ ਸਕਦਾ ਹੈ ਕਿ ਉਸ ਨੂੰ ਅਮਰੀਕਾ ਦੀ ਨਾਗਰਿਕਤਾ ਨਾ ਮਿਲੇ। ਇਸ ਕਰਕੇ ਪ੍ਰੀ ਟਰਮ ਡਿਲੀਵਰੀ ਜਿਹੜੀ ਹੈ ਸੱਤਵੇਂ ਮਹੀਨੇ ਦੇ ਵਿੱਚ, ਅੱਠਵੇਂ ਮਹੀਨੇ ਦੇ ਵਿੱਚ ਜਿਹੜੇ ਪੇਰੈਂਟਸ ਨੇ, ਜਿਹੜੀਆਂ ਮਾਤਾਵਾਂ ਨੇ, ਜਿਹੜੀਆਂ ਲੜਕੀਆਂ ਨੇ ਉੱਥੇ, ਉਹ ਡਾਕਟਰਾਂ ਦੇ ਕੋਲ ਪਹੁੰਚ ਰਹੀਆਂ ਨੇ ਕਿ ਡਿਲੀਵਰੀ ਜਲਦ ਤੋਂ ਜਲਦ ਕਰ ਦਿੱਤੀ ਜਾਵੇ, ਯਾਨੀ ਕਿ ਵੀਹ ਫਰਵਰੀ ਤੋਂ ਪਹਿਲਾਂ ਡਿਲੀਵਰੀ ਹੋਣੀ ਚਾਹੀਦੀ ਹੈ। ਸੋ ਅਮਰੀਕਾ ਦੇ ਵਿੱਚ ਪ੍ਰੀ ਟਰਮ ਡਿਲੀਵਰੀ ਦੀ ਜਿਹੜੀ ਹੈ ਹੋੜ ਇਸ ਟਾਈਮ ਮਚੀ ਹੋਈ ਹੈ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਪਰ ਅਜੇ ਤੱਕ ਇਹ ਕਲੈਰਿਟੀ ਨਹੀਂ ਆ ਸਕੀ ਕਿ ਕਿਹੜੇ ਬੱਚਿਆਂ ਨੂੰ ਉੱਥੇ ਨਾਗਰਿਕਤਾ ਜਿਹੜੀ ਹੈ ਉਹ ਮਿਲੇਗੀ, ਉਹ ਵੀਹ ਫਰਵਰੀ ਤੋਂ ਪਹਿਲਾਂ ਵਾਲਿਆਂ ਨੂੰ ਜਾਂ ਫਿਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵਾਲਿਆਂ ਨੂੰ ਜਾਂ ਫਿਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਵਾਲਿਆਂ ਨੂੰ। ਐਸੀ ਕੋਈ ਵੀ ਕਲੈਰਿਟੀ ਅਜੇ ਤੱਕ ਅਮਰੀਕੀ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ ਹੈ। ਪਰ ਜਿਹੜੇ ਲੋਕ ਇਸ ਟਾਈਮ ਉੱਥੇ ਡਰ ਰਹੇ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਦੇਸ਼ ਦੇ ਬਾਈ ਸੂਬਿਆਂ ਦੇ ਵਿੱਚ ਇਸ ਦਾ ਵਿਰੋਧ ਜਿਹੜਾ ਅਮਰੀਕਾ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਸੋ ਇਸ ਵਿਰੋਧ ਦਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਹੈ ਔਰ ਇਸ ਵਿਰੋਧ ਦੇ ਨਾਲ ਕੀ ਡੋਨਾਲਡ ਟਰੰਪ ਇਸ ਫੈਸਲੇ ਨੂੰ ਵਾਪਸ ਲੈਂਦੇ ਨੇ ਜਾਂ ਫਿਰ ਨਹੀਂ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਵੇਗਾ। ਛੱਬੀ ਜਨਵਰੀ ਤੇ ਗਣਤੰਤਰ ਦਿਵਸ ਵਾਲੇ ਦਿਨ ਪਿਛਲੇ ਦਿਨੀ ਅਸੀਂ ਤੁਹਾਨੂੰ ਦੱਸਿਆ ਸੀ ਕਿ ਇੱਕ ਸੂਬਾ ਪੱਧਰੀ ਜਿਹੜੇ ਸਮਾਗਮ ਹੋਣੇ ਹੁੰਦੇ ਨੇ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਜਾ ਕੇ ਕਿੱਥੇ ਸ਼ਿਰਕਤ ਕੀਤੀ ਜਾਣੀ ਹੈ ਔਰ ਕਿਹੜਾ-ਕਿਹੜਾ ਮੰਤਰੀ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਜਾ ਕੇ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਝੰਡਾ ਲਹਿਰਾਏਗਾ। ਉਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਛੱਬੀ ਜਨਵਰੀ ਦੇ ਪ੍ਰੋਗਰਾਮ ਦੇ ਵਿੱਚ ਇਸ ਟਾਈਮ ਇਸ ਵਾਰ ਜਿਹੜਾ ਛੱਬੀ ਜਨਵਰੀ ਦਾ ਸੂਬਾ ਪੱਧਰੀ ਸਮਾਗਮ ਹੋਏਗਾ, ਉਹ ਫਰੀਦਕੋਟ ਦੇ ਵਿੱਚ ਹੋਏਗਾ। ਦਰਅਸਲ ਜਿੱਥੇ ਜਾ ਕੇ ਸੀਐਮ ਭਗਵੰਤ ਮਾਨ ਯਾਨੀ ਕਿ ਮੁੱਖ ਮੰਤਰੀ ਦੇ ਵੱਲੋਂ ਜਿੱਥੇ ਝੰਡਾ ਲਹਿਰਾਇਆ ਜਾਂਦਾ ਹੈ, ਉਸ ਥਾਂ ਦੇ ਉੱਤੇ ਸੂਬਾ ਪੱਧਰੀ ਸਮਾਗਮ ਉਸ ਨੂੰ ਬੋਲਿਆ ਜਾਂਦਾ। ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਪਿਛਲੀ ਵਾਰ ਜਲੰਧਰ ਦੇ ਵਿੱਚ ਜਦੋਂ ਝੰਡਾ ਲਹਿਰਾਇਆ ਸੀ ਤੇ ਉਸ ਨੂੰ ਜਲੰਧਰ ਨੂੰ ਸੂਬਾ ਪੱਧਰੀ ਸਮਾਗਮ ਦਾ ਦਰਜਾ ਦਿੱਤਾ ਗਿਆ ਸੀ, ਔਰ ਇਸ ਵਾਰ ਸੀਐਮ ਭਗਵੰਤ ਮਾਨ ਨੇ ਫਰੀਦਕੋਟ ਦੇ ਵਿੱਚ ਜਾ ਕੇ ਝੰਡਾ ਲਹਿਰਾਉਣਾ ਸੀ। ਪਰ ਸੀਐਮ ਭਗਵੰਤ ਮਾਨ ਨੂੰ ਪਿਛਲੇ ਦਿਨਾਂ ਤੋਂ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਸ ਦੇ ਬਾਬਤ ਅੱਜ ਸਵੇਰੇ ਇੱਕ ਐਸਐਫਜੇ ਦੇ ਜਿਹੜੇ ਮੁਖੀ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਵੱਲੋਂ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਵੀਡੀਓ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ ਧਮਕੀ ਦਿੱਤੀ ਸੀ ਕਿ ਆਉਣ ਵਾਲੇ ਟਾਈਮ ਦੇ ਉੱਤੇ ਸੀਐਮ ਭਗਵੰਤ ਮਾਨ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾ ਸਕਦਾ ਹੈ। ਔਰ ਉਹਨਾਂ ਨੇ ਉਸ ਨਹਿਰੂ ਸਟੇਡੀਅਮ ਦਾ ਵੀ ਜ਼ਿਕਰ ਕੀਤਾ ਸੀ, ਜਿਹੜੇ ਨਹਿਰੂ ਸਟੇਡੀਅਮ ਦੇ ਵਿੱਚ ਜਾ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਝੰਡਾ ਲਹਿਰਾਇਆ ਜਾਣਾ ਸੀ। ਔਰ ਬੀਤੀ ਦੇਰ ਸ਼ਾਮ ਹੀ ਡੀਸੀ ਜਿਹੜੇ ਨੇ ਫਰੀਦਕੋਟ ਦੇ, ਉਹਨਾਂ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਗਿਆ ਸੀ ਕਿ ਸੀਐਮ ਭਗਵੰਤ ਮਾਨ ਦਾ ਜਿਹੜਾ ਵੈਨਿਊ ਹੈ, ਜਿੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਨਹਿਰੂ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਇਆ ਜਾਣਾ ਹੈ, ਅਸੀਂ ਉਸ ਸਥਾਨ ਨੂੰ ਬਦਲ ਰਹੇ ਹਾਂ। ਪਰ ਅਜੇ ਤੱਕ ਅਧਿਕਾਰਿਕ ਤੌਰ ਦੇ ਉੱਤੇ ਇਹ ਪੁਸ਼ਟੀ ਨਹੀਂ ਉਹਨਾਂ ਨੇ ਕੀਤੀ ਕਿ ਉਹ ਵੈਨਿਊ ਹੁਣ ਆਉਣ ਵਾਲੇ ਟਾਈਮ ਤੇ ਕਿਹੜਾ ਹੋਏਗਾ। ਪਰ ਦੱਸਿਆ ਜਾ ਰਿਹਾ ਕਿ ਸ਼ਾਇਦ ਫਿਰੋਜ਼ਪੁਰ ਦੇ ਵਿੱਚ, ਅਸੀਂ ਇਸ ਸ਼ਬਦ ਦੇ ਨਾਲ ਸ਼ਾਇਦ ਇਸ ਕਰਕੇ ਲਗਾ ਰਹੇ ਹਾਂ ਕਿਉਂਕਿ ਹੁਣ ਵੀ ਡੀਜੀਪੀ ਗੌਰਵ ਯਾਦਵ ਜਿਹੜੇ ਨੇ, ਫਰੀਦਕੋਟ ਦੇ ਵਿੱਚ ਇੱਕ ਮੀਟਿੰਗ ਚੱਲ ਰਹੀ ਹੈ, ਉਸ ਮੀਟਿੰਗ ਦੇ ਵਿੱਚ ਵੈਨਿਊ ਕੀ ਸਾਹਮਣੇ ਆਏਗਾ ਦੇਖਣਾ ਹੋਏਗਾ। ਪਰ ਅਜੇ ਤੱਕ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਸ ਦੇ ਵਿੱਚ ਫਿਰੋਜ਼ਪੁਰ ਦਾ ਨਾਮ ਸਾਹਮਣੇ ਆ ਰਿਹਾ ਕਿ ਸ਼ਾਇਦ ਹੁਣ ਸੀਐਮ ਭਗਵੰਤ ਮਾਨ ਫਿਰੋਜ਼ਪੁਰ ਦੇ ਵਿੱਚ ਝੰਡਾ ਲਹਿਰਾਉਣਗੇ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਫਰੀਦਕੋਟ ਦੇ ਉਸੇ ਸਟੇਡੀਅਮ ਦੇ ਵਿੱਚ ਜਿੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਝੰਡਾ ਲਹਿਰਾਇਆ ਜਾਣਾ ਸੀ, ਉੱਥੇ ਅੱਜ ਸਵੇਰੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਮਿਲੇ ਨੇ।
ਕੰਧਾਂ ਦੇ ਉੱਤੇ ਖਾਲਿਸਤਾਨ ਜਿੰਦਾਬਾਦ ਲਿਖਿਆ ਹੋਇਆ ਮਿਲਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ, ਕਿਉਂਕਿ ਪੰਨੂ ਦੇ ਵੱਲੋਂ ਵੀਡੀਓ ਜਾਰੀ ਕਰਕੇ ਜਾਣਕਾਰੀ ਦਿੱਤੀ ਗਈ ਸੀ ਕਿ ਇਹ ਸਭ ਕੁਝ ਸਾਡੇ ਬੰਦਿਆਂ ਦੇ ਵੱਲੋਂ ਲਿਖਿਆ ਗਿਆ ਔਰ ਪੋਸਟਰ ਵੀ ਲਗਾਏ ਗਏ ਨੇ, ਜਿਸ ਤੋਂ ਬਾਅਦ ਹੁਣ ਫਰੀਦਕੋਟ ਦੀ ਪੁਲਿਸ ਜਿਹੜੀ ਹੈ ਉਹ ਲਗਾਤਾਰ ਨਫਰੀ ਵਧਾ ਦਿੱਤੀ ਗਈ ਹੈ। ਹਾਲਾਂਕਿ ਜਦੋਂ ਕੋਈ ਗਣਤੰਤਰ ਦਿਵਸ ਜਾਂ ਸੁਤੰਤਰ ਦਿਵਸ ਆਣਾ ਆਉਣ ਵਾਲਾ ਹੁੰਦਾ, ਉਸ ਤੋਂ ਪਹਿਲਾਂ ਹੀ ਸ਼ਹਿਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਸਖਤੀ ਵਧਾ ਦਿੱਤੀ ਜਾਂਦੀ ਹੈ। ਉਸ ਦੇ ਬਾਵਜੂਦ ਵੀ ਜਿੱਥੇ ਪੁਲਿਸ ਬਾਰ-ਬਾਰ ਉਹਨਾਂ ਸਟੇਡੀਅਮਾਂ ਦੇ ਵਿੱਚ ਜਾ ਕੇ ਦੌਰੇ ਕਰ ਰਹੀ ਸੀ, ਉਸ ਤੋਂ ਬਾਅਦ ਵੀ ਇਹ ਜਿਹੜੇ ਐਸ ਐਫ ਜੇ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀਗੀ ਕਿ ਅਸੀਂ ਉੱਥੇ ਖਾਲਿਸਤਾਨ ਦੇ ਝੰਡੇ ਵੀ ਲਗਾ ਦਿੱਤੇ ਔਰ ਕੰਧਾਂ ਦੇ ਉੱਤੇ ਵੀ ਅਸੀਂ ਆਪਣੇ ਨਾਅਰੇ ਲਿਖ ਦਿੱਤੇ ਔਰ ਸਾਡੇ ਵੱਲੋਂ ਕੀਤਾ ਗਿਆ ਔਰ ਆਉਣ ਵਾਲੇ ਟਾਈਮ ਤੇ ਸੀਐਮ ਭਗਵੰਤ ਮਾਨ ਦੀ ਜਾਨ ਨੂੰ ਜਿਹੜਾ ਖਤਰਾ ਵੀ ਹੋ ਸਕਦਾ। ਸੋ ਉਸ ਤੋਂ ਬਾਅਦ ਹੁਣ ਵੈਨਿਊ ਚੇਂਜ ਕਰ ਦਿੱਤਾ ਗਿਆ ਹੈ। ਹੁਣ ਸੀਐਮ ਭਗਵੰਤ ਮਾਨ ਦੀ ਜਗ੍ਹਾ ਤੇ ਫਰੀਦਕੋਟ ਦੇ ਵਿੱਚ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਝੰਡਾ ਫਹਿਰਾਇਆ ਜਾਏਗਾ। ਪਰ ਇੱਕ ਵਾਰ ਫਿਰ ਤੋਂ ਇਹ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ ਕਿ ਜੇਕਰ ਸੂਬੇ ਦਾ ਮੁਖੀ ਹੀ ਸੁਰੱਖਿਅਤ ਨਹੀਂ ਹੋਏਗਾ ਤੇ ਆਮ ਲੋਕ ਕਿਵੇਂ ਸੁਰੱਖਿਅਤ ਹੋ ਸਕਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਕਈ ਜਿਹੜੇ ਥਾਣੇ ਸੀ ਜਾਂ ਫਿਰ ਲੋਕਾਂ ਦੇ ਘਰ ਸੀ, ਕਾਰੋਬਾਰੀ ਸੀ, ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਦੇ ਘਰਾਂ ਦੇ ਉੱਤੇ ਗ੍ਰੇਨੇਡ ਹਮਲੇ ਹੋਏ ਸੀ, ਜਿਨ੍ਹਾਂ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਵੀ ਬਾਰ-ਬਾਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਹੁੰਦੇ ਰਹੇ ਨੇ। ਪਰ ਹੁਣ ਸੀਐਮ ਭਗਵੰਤ ਮਾਨ ਦੇ ਇੱਕ ਪ੍ਰੋਗਰਾਮ ਨੂੰ ਲੈ ਕੇ ਜਿੱਥੇ ਸੂਬਾ ਪੱਧਰੀ ਪ੍ਰੋਗਰਾਮ ਹੋਣਾ ਹੋਵੇ, ਉੱਥੇ ਜਦੋਂ ਇਦਾਂ ਦੀ ਘਟਨਾ ਵਾਪਰ ਜਾਵੇ ਤੇ ਪੁਲਿਸ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਪਰ ਦੇਖਣਾ ਹੋਵੇਗਾ ਕਿ ਇਸ ਗਣਤੰਤਰ ਦਿਵਸ ਦੇ ਉੱਪਰ ਜਿਸ ਤਰੀਕੇ ਦੇ ਨਾਲ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਸ ਨੂੰ ਨਜਿੱਠਣ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਉਪਰਾਲੇ ਕੀਤੇ ਜਾਂਦੇ ਨੇ। ਅੱਜ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਰਘਵੀਰ ਸਿੰਘ ਹੋਣਾ ਦੇ ਵੱਲੋਂ ਇੱਕ ਮੀਟਿੰਗ ਸੱਦ ਲਈ ਗਈ ਹੈ। ਉਸ ਮੀਟਿੰਗ ਦੀ ਚਰਚਾ ਹੁਣ ਪੂਰੇ ਪੰਥਕ ਹਲਕਿਆਂ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ। ਦਰਅਸਲ ਇਹ ਮੀਟਿੰਗ ਹੰਗਾਮੀ ਮੀਟਿੰਗ ਸੱਦੀ ਗਈ ਹੈ ਅਠਾਈ ਜਨਵਰੀ ਨੂੰ। ਅਠਾਈ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਬੈਠਕ ਹੋਏਗੀ। ਇਸ ਬੈਠਕ ਨੂੰ ਲੈ ਕੇ ਹੁਣ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਪੰਜ ਸਿੰਘ ਸਹਿਬਾਨ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ, ਕੀ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਜਾਂ ਫਿਰ ਨਹੀਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਉਹਨਾਂ ਦੇ ਉੱਪਰ ਜਿਹੜਾ ਮਾਮਲਾ ਚੱਲ ਰਿਹਾ ਉਹਦੇ ਤੇ ਕਾਰਵਾਈ ਹੋ ਰਹੀ ਹੈ, ਇਸ ਕਰਕੇ ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਮੁਲਤਵੀ ਕੀਤਾ ਹੋਇਆ। ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਪੰਥਕ ਬੈਠਕ ਜਿਹੜੀ ਹੋਏਗੀ ਜਿਸ ਦੇ ਵਿੱਚ ਪੰਜੇ ਸਿੰਘ ਸਹਿਬਾਨ ਸ਼ਾਮਲ ਹੋਣਗੇ, ਮੈਂ ਉਸ ਮੀਟਿੰਗ ਦੇ ਵਿੱਚ ਉਦੋਂ ਤੱਕ ਸ਼ਾਮਲ ਨਹੀਂ ਹੋਵਾਂਗਾ ਜਦੋਂ ਤੱਕ ਮੇਰੇ ਉੱਪਰ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਜਾਂਦਾ। ਇਸ ਤੋਂ ਇਹ ਸਪਸ਼ਟ ਹੋ ਗਿਆ ਕਿ ਜਿਹੜੀ ਅਠਾਈ ਤਰੀਕ ਦੀ ਬੈਠਕ ਹੋਏਗੀ ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਨਹੀਂ ਹੋਣਗੇ, ਕਿਉਂਕਿ ਅਜੇ ਤੱਕ ਮੀਟਿੰਗ ਦਾ ਸੱਦਾ ਜ਼ਰੂਰ ਆ ਗਿਆ, ਪਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਜਾਂ ਗਿਆਨੀ ਰਘਵੀਰ ਸਿੰਘ ਹੁਣਾਂ ਦੇ ਵੱਲੋਂ ਕੋਈ ਵੀ ਅਧਿਕਾਰਕ ਤੌਰ ਦੇ ਉੱਤੇ ਇਹਦੀ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਗਿਆਨੀ ਹਰਪ੍ਰੀਤ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ ਜਾਂ ਫਿਰ ਨਹੀਂ ਸ਼ਾਮਲ ਹੋਣਗੇ। ਹੁਣ ਇਸ ਬੈਠਕ ਨੂੰ ਲੈ ਕੇ ਇਹ ਵੀ ਚਰਚਾਵਾਂ ਚੱਲ ਪਈਆਂ ਨੇ ਕਿ ਆਖਰ ਇਸ ਬੈਠਕ ਦੇ ਵਿੱਚ ਮੁੱਦਾ ਕੀ ਹੋਏਗਾ। ਮੁੱਦਾ ਹੋਏਗਾ ਸੱਤ ਮੈਂਬਰੀ ਕਮੇਟੀ ਦਾ, ਮੁੱਦਾ ਹੋਏਗਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈਣ ਦੀ ਗੱਲ ਕੀਤੀ ਗਈ ਸੀ ਉਹਦਾ ਮੁੱਦਾ ਹੋਏਗਾ ਕਿ ਕੀ ਜਿਹੜੀ ਮੈਂਬਰਸ਼ਿਪ ਮੁਹਿੰਮ ਮੁਹਿੰਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚਲਾਈ ਜਾ ਰਹੀ ਹੈ ਉਹ ਉਸ ਤਰੀਕੇ ਦੇ ਨਾਲ ਚਲਾਈ ਜਾ ਰਹੀ ਹੈ ਜਿੱਦਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਜਿਹੜੇ ਫੈਸਲੇ ਸੁਣਾਏ ਗਏ ਸੀ ਕਿ ਉਸ ਦੇ ਆਧਾਰ ਦੇ ਉੱਤੇ ਮੈਂਬਰਸ਼ਿਪ ਜਿਹੜੀ ਮੁਹਿੰਮ ਆ ਚਲਾਈ ਜਾਣੀ ਹੈ। ਪਰ ਜਿਹੜੀਆਂ ਗੱਲਾਂ ਦਾ ਵੀ ਅਸੀਂ ਜ਼ਿਕਰ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਸ ਤਰੀਕੇ ਦੇ ਨਾਲ ਉਹਨਾਂ ਹੁਕਮਾਂ ਨੂੰ ਨਹੀਂ ਮੰਨਿਆ ਗਿਆ, ਜਿਸ ਤੋਂ ਬਾਅਦ ਇਹ ਹੰਗਾਮੀ ਮੀਟਿੰਗ ਸੱਦਣ ਦੀ ਲੋੜ ਪਈ ਹੈ, ਕਿਉਂਕਿ ਬੀਤੇ ਕੱਲ ਵੀ ਐਸਜੀਪੀਸੀ ਦੇ ਕੁਝ ਮੈਂਬਰ ਜਿਹੜੇ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਾ ਕੇ ਮਿਲੇ ਸੀ। ਉਸ ਤੋਂ ਇਲਾਵਾ ਬਾਗੀ ਧੜੇ ਦੇ ਆਗੂ ਗੁਰਪ੍ਰਤਾਪ ਵਡਾਲਾ ਹੋਣ, ਹਰਜਿੰਦਰ ਸਿੰਘ ਧਾਮੀ ਦੇ ਨਾਲ ਜਾ ਕੇ ਉਹ ਮੁਲਾਕਾਤ ਕਰਕੇ ਆਏ ਸੀ ਔਰ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਤੁਸੀਂ ਜਿਹੜੇ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕੀਤੀ ਸੀ, ਉਹ ਸੱਤ ਮੈਂਬਰੀ ਕਮੇਟੀ ਦੇ ਆਧਾਰ ਦੇ ਉੱਤੇ ਮੈਂਬਰਸ਼ਿਪ ਮੁਹਿੰਮ ਨਹੀਂ ਚੱਲ ਰਹੀ ਹੈ। ਇਸ ਕਰਕੇ ਜਥੇਦਾਰ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਆਉਣ ਵਾਲੇ ਟਾਈਮ ਤੇ ਕੀ ਤੁਹਾਡੇ ਦੁਆਰਾ ਬਣਾਈ ਗਈ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਲਾਗੂ ਹੁੰਦੀ ਹੈ। ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਬਿਲਕੁਲ ਉਹ ਸਟੈਂਡ ਕਰਦੀ ਹੈ ਔਰ ਉਸੇ ਕਮੇਟੀ ਦੇ ਆਧਾਰ ਦੇ ਉੱਤੇ ਮੈਂਬਰਸ਼ਿਪ ਮੁਹਿੰਮ ਚੱਲੇਗੀ, ਪਰ ਅਕਾਲੀ ਦਲ ਦੇ ਵੱਲੋਂ ਐਸਾ ਨਹੀਂ ਕੀਤਾ ਗਿਆ। ਹੁਣ ਉਹਦੇ ਉੱਤੇ ਵੀ ਚਰਚਾ ਹੋ ਸਕਦੀ ਹੈ। ਨੰਬਰ ਦੋ, ਗੱਲ ਕੀਤੀ ਗਈ ਸੀ ਕਿ ਫਖਰੇ ਕੌਮ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ ਪ੍ਰਕਾਸ਼ ਸਿੰਘ ਬਾਦਲ ਹੋਣਾ ਨੂੰ, ਉਹਨੂੰ ਵਾਪਸ ਕੀਤਾ ਜਾਵੇ, ਪਰ ਅਜੇ ਤੱਕ ਉਹ ਅਵਾਰਡ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਾਪਸ ਨਹੀਂ ਕੀਤਾ ਗਿਆ। ਪਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਸਿਆਸੀ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਲੋਕਾਂ ਦੇ ਹੱਥ ਖੜੇ ਕਰਵਾ ਕੇ ਇਹ ਕਿਹਾ ਗਿਆ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਵਾਰ ਫਿਰ ਤੋਂ ਜਥੇਦਾਰ ਸਾਹਿਬ ਇਸ ਜਿਹੜਾ ਫੈਸਲਾ ਕੀਤਾ ਗਿਆ ਕਿ ਫਖਰੇ ਕੌਮ ਅਵਾਰਡ ਵਾਪਸ ਕੀਤਾ ਜਾਵੇ, ਉਹਦੇ ਤੇ ਦੁਬਾਰਾ ਪੁਨਰ ਵਿਚਾਰ ਕੀਤਾ ਜਾਵੇ ਕਿ ਇਹ ਅਵਾਰਡ ਵਾਪਸ ਨਹੀਂ ਲਿਆ ਜਾਣਾ ਚਾਹੀਦਾ, ਮਤਲਬ ਕਿ ਵਾਪਸ ਦਿੱਤਾ ਜਾਵੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਜੇ ਦਿੱਤਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਪਰ ਉਹਨਾਂ ਨੇ ਕਿਹਾ ਕਿ ਇਹ ਵਾਪਸ ਦਿੱਤਾ ਜਾਵੇ, ਅਵਾਰਡ ਉਹਨਾਂ ਦੇ ਕੋਲ ਹੀ ਰਹਿਣਾ ਚਾਹੀਦਾ। ਸੋ ਇਸ ਦੇ ਉੱਤੇ ਚਰਚਾ ਹੋ ਸਕਦੀ ਹੈ ਔਰ ਨਾਲ ਹੀ ਚਰਚਾ ਹੋਏਗੀ ਕਿ ਜੋ ਵੀ ਫੈਸਲੇ, ਜਿਹੜੇ ਵੀ ਹੁਕਮ ਸੁਣਾਏ ਗਏ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਗੱਲ ਸਪਸ਼ਟ ਰੂਪ ਦੇ ਵਿੱਚ ਕਹੀ ਗਈ ਸੀ ਕਿ ਜਿਹੜੇ ਵੀ ਅਸਤੀਫੇ ਆਏ ਹੋਏ ਨੇ ਉਹਨਾਂ ਅਸਤੀਫਿਆਂ ਨੂੰ ਪ੍ਰਵਾਨ ਕੀਤਾ ਜਾਏ, ਪਰ ਅਜੇ ਤੱਕ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਇਲਾਵਾ ਕੋਈ ਵੀ ਐਸਾ ਅਸਤੀਫਾ ਜਾਂ ਉਹਦਾ ਜ਼ਿਕਰ ਸਾਹਮਣੇ ਨਹੀਂ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਕਬੂਲ ਕੀਤਾ ਜਾਂ ਫਿਰ ਨਹੀਂ। ਔਰ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦੇ ਉੱਤੇ ਕੀ ਉਦਣ ਚਰਚਾ ਹੋਏਗੀ ਜਾਂ ਫਿਰ ਨਹੀਂ, ਇਹ ਵੀ ਦੇਖਣਾ ਹੋਏਗਾ। ਔਰ ਹੁਣ ਇਹ ਜਿਹੜੀ ਬੈਠਕ ਹੈ ਉਸ ਨੂੰ ਲੈ ਕੇ ਸਾਰੇ ਪਾਸੇ ਚਰਚਾ ਇਹ ਚੱਲ ਰਹੀ ਹੈ ਕਿ ਇਸ ਬੈਠਕ ਦੇ ਵਿੱਚ ਕੀ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਤੋਂ ਤਲਬ ਕੀਤਾ ਜਾ ਸਕਦਾ ਹੈ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਕਿਹਾ ਜਾ ਸਕਦਾ ਹੈ ਕਿ ਦੋ ਦਸੰਬਰ ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਕੀਤੇ ਗਏ ਸੀ, ਜਿਹੜੇ ਹੁਕਮ ਸੁਣਾਏ ਗਏ ਸੀ, ਉਹਨਾਂ ਦੇ ਉੱਤੇ ਤੁਸੀਂ ਇਨ ਬਿਨ ਉਹਨਾਂ ਨੂੰ ਕਿਉਂ ਨਹੀਂ ਮੰਨਿਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਜਿਹੜੀ ਹੈ ਉਹ ਹੁਣ ਹੋਏਗੀ। ਅਠਾਈ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਇਹ ਬੈਠਕ ਹੋਏਗੀ ਔਰ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ ਉਹ ਦੇਖਣਾ ਹੋਵੇਗਾ, ਕਿਉਂਕਿ ਬੀਤੇ ਕੱਲ ਵੀ ਇੱਕ ਵੀਡੀਓ ਹੋਰ ਜਾਰੀ ਹੋਈ ਹੈ ਜਿਹੜੀ ਕਿ ਵਿਰਸਾ ਸਿੰਘ ਵਲਟੋਹਾ ਔਰ ਉਹਨਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜੋ ਉਹਨਾਂ ਦਾ ਵਾਦ ਵਿਵਾਦ ਹੋ ਰਿਹਾ ਸੀ, ਜਿਹੜੀ ਉਹ ਵਿਰਸਾ ਸਿੰਘ ਵਲਟੋਹਾ ਨੂੰ ਜਦੋਂ ਤਲਬ ਕੀਤਾ ਗਿਆ ਸੀ, ਉਹਦਾ ਦੂਸਰਾ ਪਾਰਟ ਯਾਨੀ ਕਿ ਇੱਕ ਛੋਟਾ ਜਿਹਾ ਭਾਗ ਹੋਰ ਉਨਤਾਲੀ ਚਾਲੀ ਸੈਕਿੰਡ ਦਾ ਉਹ ਵੀ ਵਾਇਰਲ ਹੋ ਰਿਹਾ। ਸੋ ਹੁਣ ਕੀ ਉਹਦੇ ਉੱਤੇ ਵੀ ਚਰਚਾ ਹੋ ਸਕਦੀ ਹੈ? ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸਤਾਰ ਸਹਿਤ ਪਤਾ ਲੱਗੇਗਾ ਅਠਾਈ ਜਨਵਰੀ ਨੂੰ, ਜਦੋਂ ਗਿਆਰਾਂ ਵਜੇ ਤੋਂ ਬਾਅਦ ਇਹ ਬੈਠਕ ਹੋਣ ਤੋਂ ਬਾਅਦ ਬਾਹਰ ਆ ਕੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਇਹਦੀ ਪੁਸ਼ਟੀ ਕੀਤੀ ਜਾਏਗੀ ਕਿ ਇਸ ਬੈਠਕ ਦਾ ਮੁੱਖ ਮੁੱਦਾ ਕੀ ਸੀ, ਕਿਉਂਕਿ ਹੁਕਮ ਜਾਰੀ ਕਰ ਦਿੱਤਾ ਗਿਆ ਕਿ ਬੈਠਕ ਹੋਏਗੀ, ਪਰ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕਿਸ ਮੁੱਦੇ ਦੇ ਉੱਤੇ ਚਰਚਾ ਹੋਏਗੀ। ਸੋ ਇਸ ਕਰਕੇ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਗੱਲ ਜ਼ਰੂਰ ਚੱਲ ਰਹੀ ਹੈ ਕਿ ਇਹਨਾਂ ਸਾਰੀਆਂ ਮੁੱਦਿਆਂ ਦੇ ਉੱਪਰ ਚਰਚਾ ਜਿਹੜੀ ਹੋਣੀ ਹੈ ਸੰਭਾਵੀ ਹੈ, ਔਰ ਦੇਖਣਾ ਹੋਵੇਗਾ ਕਿ ਮੈਂਬਰਸ਼ਿਪ ਮੁਹਿੰਮ ਇਸ ਬੈਠਕ ਤੋਂ ਬਾਅਦ ਵੀ ਚੱਲਦੀ ਰਹੇਗੀ ਜਾਂ ਫਿਰ ਜਥੇਦਾਰ ਸਾਹਿਬ ਦੇ ਵੱਲੋਂ ਕੋਈ ਹੁਕਮ ਆ ਜਾਂਦਾ ਹੈ ਕਿ ਇਸ ਮੈਂਬਰਸ਼ਿਪ ਮੁਹਿੰਮ ਨੂੰ ਇੱਥੇ ਰੋਕ ਦਿੱਤਾ ਜਾਵੇ। ਜਿਸ ਹੁਕਮ ਨੂੰ ਅਸੀਂ ਲਾਗੂ ਕਰਨ ਦੇ ਲਈ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਓ ਜਿਹਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਗੇ ਔਰ ਉਸ ਦੇ ਹਿਸਾਬ ਦੇ ਨਾਲ ਮੈਂਬਰਸ਼ਿਪ ਚੱਲੇਗੀ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਵੇਗਾ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਹੀ ਜੇਕਰ ਗੱਲ ਕਰੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇ, ਜਿਸ ਨੂੰ ਲੈ ਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ। ਪਰ ਇਸ ਵੋਟ ਵੋਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਔਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬੀਤੇ ਕੱਲ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਵੋਟਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਧਾਂਦਲੀ ਹੋ ਰਹੀ ਹੈ ਔਰ ਇਸ ਕਰਕੇ ਅਸੀਂ ਗੁਰਦੁਆਰਾ ਚੋਣ ਕਮਿਸ਼ਨ ਦੇ ਕੋਲ ਜਾਵਾਂਗੇ ਔਰ ਜਾ ਕੇ ਮੰਗ ਰੱਖਾਂਗੇ ਕਿ ਜਿਹੜੀ ਰਹਿਤ ਮਰਿਆਦਾ ਇਹ VOTING ਪ੍ਰਕਿਰਿਆ ਜਿਹੜੀ ਹੈ, ਵੋਟਾਂ ਬਣਾਉਣ ਦਾ ਜਿਹੜਾ ਕਾਰਜ ਹੈ ਉਹ ਨਹੀਂ ਚੱਲ ਰਿਹਾ। ਇਸ ਕਰਕੇ ਉਹਨਾਂ ਨੂੰ ਖਦਸ਼ਾ ਹੈ ਕਿ ਫੇਕ ਵੋਟਾਂ ਬਣਾਈਆਂ ਜਾ ਰਹੀਆਂ ਨੇ, ਬੋਗਸ ਵੋਟਾਂ ਬਣਾਈਆਂ ਜਾ ਰਹੀਆਂ ਨੇ ਜਾਂ ਫਿਰ ਕਹਿ ਸਕਦੇ ਹੋ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇ। ਔਰ ਉਹਨਾਂ ਨੇ ਕਿਹਾ ਸੀ ਕਿ ਇਹ ਵੋਟਾਂ ਬਣਾਉਣ ਦੇ ਪਿੱਛੇ ਮੌਜੂਦਾ ਸਰਕਾਰ, ਸੂਬਾ ਸਰਕਾਰ ਦਾ ਹੱਥ ਹੈ, ਤਾਂ ਕਿ ਐਸਜੀਪੀਸੀ ਦੇ ਵਿੱਚ ਆਪਣੇ ਮੈਂਬਰਾਂ ਨੂੰ, ਆਪਣੇ ਲੋਕਾਂ ਨੂੰ ਬਿਠਾਇਆ ਜਾ ਸਕੇ। ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਸੀ। ਸੋ ਅੱਜ ਉਸੇ ਤਰੀਕੇ ਦੇ ਨਾਲ ਕਮਿਸ਼ਨ ਦੇ ਕੋਲ ਪਹੁੰਚੇ, ਚੋਣ ਕਮਿਸ਼ਨ ਦੇ ਕੋਲ, ਗੁਰਦੁਆਰਾ ਚੋਣ ਕਮਿਸ਼ਨ ਦੇ ਕੋਲ ਜਦੋਂ ਟੀਮ ਪਹੁੰਚਦੀ ਹੈ, ਉੱਥੇ ਜਾ ਕੇ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਗਏ, ਹਰਜਿੰਦਰ ਸਿੰਘ ਧਾਮੀ ਨਾਲ ਮੌਜੂਦ ਸੀ, ਭੂੰਦੜ ਹੁਣੀ ਨਾਲ ਮੌਜੂਦ ਸੀ, ਡਾਕਟਰ ਦਲਜੀਤ ਚੀਮਾ ਮੌਜੂਦ ਸੀ ਔਰ ਪੂਰਾ ਉਹਨਾਂ ਦਾ ਵਫਦ ਮੌਜੂਦ ਸੀ। ਉਹਨਾਂ ਦੇ ਵੱਲੋਂ ਜਾ ਕੇ ਅੰਦਰ ਸ਼ਿਕਾਇਤ ਕੀਤੀ ਗਈ। ਸ਼ਿਕਾਇਤ ਕਰਦਿਆਂ ਉਹਨਾਂ ਨੇ ਦੋ ਤਿੰਨ ਮੰਗਾਂ ਕੀਤੀਆਂ। ਉਹ ਕਹਿੰਦੇ ਜੀ ਇੱਕ ਤਾਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਬੱਚਾ, ਬੇਟਾ ਜਾਂ ਬੇਟੀ ਪੈਦਾ ਹੁੰਦੀ ਹੈ ਤੇ ਉਹਦਾ ਜਿਹੜਾ ਨਾਮ ਰੱਖਿਆ ਜਾਂਦਾ ਹੈ, ਬੇਟੇ ਦੇ ਨਾਮ ਦੇ ਪਿੱਛੇ ਸਿੰਘ ਹੋਣਾ ਜ਼ਰੂਰੀ ਹੈ ਔਰ ਬੇਟੀ ਦੇ ਨਾਮ ਦੇ ਪਿੱਛੇ ਕੌਰ ਹੋਣਾ ਜ਼ਰੂਰੀ ਹੈ। ਪਰ ਜਿਹੜੀਆਂ ਵੋਟਾਂ ਬਣਾਈਆਂ ਜਾ ਰਹੀਆਂ ਨੇ ਉਹਨਾਂ ਵੋਟਾਂ ਦੇ ਵਿੱਚ ਸਿੰਘ ਕੌਰ ਨਾਮ ਹੀ ਹੈ ਨਹੀਂ। ਸੋ ਇਸ ਕਰਕੇ ਇਹ ਇਹ ਜਿਹੜੀਆਂ ਵੋਟਾਂ ਨੇ ਇਹ ਜਾਲੀ ਵੋਟਾਂ ਨੇ। ਜਦੋਂ ਉਹ ਸਿੱਖ ਮਰਿਆਦਾ ਦੇ ਵਿੱਚ ਹੀ ਨਹੀਂ ਹੈ ਤੇ ਉਹ ਐਸਜੀਪੀਸੀ ਦੀਆਂ ਵੋਟਾਂ ਦੇ ਵਿੱਚ ਕਿਵੇਂ ਲੋਕ ਸ਼ਾਮਲ ਹੋ ਸਕਦੇ ਨੇ? ਔਰ ਦੂਸਰਾ ਉਹਨਾਂ ਨੇ ਕਿਹਾ ਕਿ ਇੱਕ ਤੋਂ ਲੈ ਕੇ ਸੌ ਤੱਕ ਜਿਹੜੀਆਂ ਵੋਟਾਂ ਮਿਲੀਆਂ ਨੇ ਉਹਨਾਂ ਵੋਟਾਂ ਦੇ ਵਿੱਚ ਉਹਨਾਂ ਲੋਕਾਂ ਦੇ ਘਰਾਂ ਦਾ ਐਡਰੈਸ ਹੀ ਨਹੀਂ ਪਾਇਆ ਗਿਆ। ਕੀ ਕਹਿੰਦੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਹਿੰਦੇ ਕੀ ਪੰਜਾਬ ਦੇ ਵਿੱਚ ਕੋਈ ਐਸਾ ਵਿਅਕਤੀ ਹੈ ਜਿਹਦੇ ਘਰ ਦਾ ਨੰਬਰ ਨਾ ਹੋਏ, ਘਰ ਦੇ ਉੱਤੇ ਐਡਰੈਸ ਨਾ ਹੋਏ? ਸੋ ਉਹਨਾਂ ਨੇ ਕਿਹਾ ਕਿ ਇਹ ਜਾਲੀ ਵੋਟਾਂ ਨੇ, ਉਹਨਾਂ ਦੇ ਉੱਤੇ ਐਡਰੈਸ ਨਹੀਂ ਪਾਏ ਗਏ, ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਉੱਤੇ ਇਹਦੇ ਉੱਤੇ ਵੀ ਅਸੀਂ ਆਉਣ ਵਾਲੇ ਟਾਈਮ ਦੇ ਉੱਤੇ ਚੋਣ ਕਮਿਸ਼ਨ ਵਿਚਾਰ ਕਰੇ ਔਰ ਰਹਿਤ ਮਰਿਆਦਾ ਹੋਣਾ ਚਾਹੀਦਾ, ਸਿੰਘ ਹੋਣਾ ਚਾਹੀਦਾ, ਨਾਮ ਦੇ ਪਿੱਛੇ ਕੌਰ ਹੋਣਾ ਚਾਹੀਦਾ, ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਕੌਰ ਨਹੀਂ ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣ। ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੋਟਾਂ ਪੱਕੀਆਂ ਵੋਟਾਂ ਜਿਨ੍ਹਾਂ ਨੂੰ ਉਹ ਕਹਿੰਦੇ ਆ ਕਿ ਪਿਛਲੇ ਕਾਫੀ ਸਾਲਾਂ ਤੋਂ ਸਮਿਆਂ ਤੋਂ ਪਾਉਂਦੇ ਆ ਰਹੇ ਨੇ ਜਿਹੜੇ ਲੋਕ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ। ਤਾਂ ਕਿ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਉਹਦੇ ਵਿੱਚ ਅਕਾਲੀ ਦਲ ਵੱਡੇ ਪੱਧਰ ਦੇ ਵਿੱਚ ਉੱਤੇ ਜਿੱਤ ਸਕਦੀ ਹੈ, ਇਸ ਕਰਕੇ ਉਹਨਾਂ ਨੂੰ ਹਰਾਉਣ ਦੇ ਲਈ ਉਹਨਾਂ ਦੇ ਜਿਹੜੇ ਪੱਕੇ ਵੋਟਰ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ। ਉਹ ਕਹਿੰਦੇ ਇਹਨਾਂ ਚੀਜ਼ਾਂ ਦੇ ਉੱਤੇ ਐਸਜੀਪੀਸੀ ਦੇ ਵੱਲੋਂ ਔਰ ਅਕਾਲੀ ਦਲ ਦੇ ਵੱਲੋਂ ਅੱਜ ਚੋਣ ਕਮਿਸ਼ਨ ਦਾ ਧਿਆਨ ਦਿਵਾਉਣ ਦੇ ਲਈ ਅਸੀਂ ਗਏ ਸੀ ਕਿ ਇਹਦੇ ਤੇ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ ਔਰ ਇਕੱਤੀ ਮਾਰਚ ਤੱਕ ਦਾ ਹੁਣ ਸਮਾਂ ਮੰਗ ਲਿਆ ਕਿ ਅਸੀਂ ਸਾਨੂੰ ਇਕੱਤੀ ਮਾਰਚ ਤੱਕ ਦਾ ਸਮਾਂ ਦਿਓ, ਅਸੀਂ ਹੋਰ ਪੜਤਾਲ ਕਰਾਂਗੇ ਕਿ ਵੋਟਾਂ ਦੇ ਵਿੱਚ ਕਿੱਥੇ-ਕਿੱਥੇ ਹੇਰਾਫੇਰੀ ਹੋ ਰਹੀ ਹੈ। ਔਰ ਮੀਟਿੰਗ ਤੋਂ ਬਾਅਦ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੇ ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਹ ਉਹਨਾਂ ਦੇ ਵੱਲੋਂ ਸਾਹਮਣੇ ਰੱਖੀਆਂ ਗਈਆਂ, ਦਲਜੀਤ ਸਿੰਘ ਚੀਮਾ ਹੋਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ। ਇਸ ਮੀਟਿੰਗ ਦੇ ਵਿੱਚ ਹੁਣ ਖਾਸ ਕੀ ਰਿਹਾ? ਤੁਹਾਨੂੰ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਵਫਦ ਅੰਦਰ ਗਿਆ ਸੀ, ਪਰ ਬਾਹਰ ਸੁਖਬੀਰ ਸਿੰਘ ਬਾਦਲ ਆ ਕੇ ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਨਹੀਂ ਹੋਏ। ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਸੀ, ਹਰਜਿੰਦਰ ਸਿੰਘ ਧਾਮੀ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਨਹੀਂ ਹੋਏ। ਉਹ ਦੋਵੇਂ ਆਗੂ ਚਲੇ ਗਏ ਔਰ ਉਸ ਤੋਂ ਬਾਅਦ ਬਾਕੀ ਵਫਦ ਦੇ ਵੱਲੋਂ ਖੜੇ ਹੋ ਕੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਮੌਜੂਦ ਸੀ, ਦਲਜੀਤ ਸਿੰਘ ਚੀਮਾ ਮੌਜੂਦ ਸੀ, ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸਾਰੀ ਜਾਣਕਾਰੀ ਦਿੱਤੀ ਗਈ ਹੈ। ਪਰ ਸਵਾਲ ਇੱਕ ਫਿਰ ਖੜਾ ਹੋ ਗਿਆ, ਕੀ ਸੁਖਬੀਰ ਸਿੰਘ ਬਾਦਲ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੇ ਵਿੱਚ ਕੁਝ ਖਟਪਟ ਚੱਲ ਰਹੀ ਹੈ? ਕਿ ਆਪਸ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ? ਕਿਉਂਕਿ ਪਿਛਲੇ ਦਿਨੀ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਜਿਹੜੀ ਮੁਕਤਸਰ ਸਾਹਿਬ ਦੇ ਵਿੱਚ ਸਿਆਸੀ ਕਾਨਫਰੰਸ ਹੋਈ ਸੀ, ਪਹਿਲੀ ਵਾਰ ਹੋਇਆ ਕਿ ਹਰਜਿੰਦਰ ਸਿੰਘ ਧਾਮੀ ਨਤਮਸਤਕ ਹੋਣ ਦੇ ਲਈ ਪਹੁੰਚੇ ਔਰ ਨਤਮਸਤਕ ਹੋਣ ਤੋਂ ਬਾਅਦ ਅਕਾਲੀ ਦਲ ਦੀ ਸਟੇਜ ਦੇ ਉੱਤੋਂ ਉਹਨਾਂ ਨੇ ਭਾਸ਼ਣ ਨਹੀਂ ਦਿੱਤਾ, ਉਹ ਸਿੱਧੇ ਵਾਪਸ ਚਲੇ ਗਏ ਸੀ। ਸੋ ਉਹ ਉਦੋਂ ਵੀ ਵਿਵਾਦ ਸਾਹਮਣੇ ਆਇਆ ਸੀ ਕਿ ਹਰਜਿੰਦਰ ਸਿੰਘ ਧਾਮੀ ਨਾਰਾਜ਼ ਚੱਲ ਰਹੇ ਨੇ। ਦੂਸਰੇ ਪਾਸੇ ਹਰਜਿੰਦਰ ਸਿੰਘ ਧਾਮੀ ਅੱਜ ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਨਹੀਂ ਹੋਏ। ਉਹ ਨਾਲ ਜ਼ਰੂਰ ਗਏ ਅੰਦਰ, ਪਰ ਉਸ ਤੋਂ ਬਾਅਦ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਨਹੀਂ ਹੋਏ। ਪਰ ਹੁਣ ਜਾਲੀ ਵੋਟਾਂ ਨੂੰ ਲੈ ਕੇ ਜਿਹੜਾ ਵਿਵਾਦ ਉੱਠਦਾ ਨਜ਼ਰ ਆ ਰਿਹਾ ਸੀ, ਉਸ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਔਰ ਅਕਾਲੀ ਦਲ ਦੇ ਵੱਲੋਂ ਅੱਜ ਗੁਰਦੁਆਰਾ ਚੋਣ ਕਮਿਸ਼ਨ ਦਾ ਜਿਹੜਾ ਰੁਖ ਕੀਤਾ ਗਿਆ, ਉਸ ਤੋਂ ਇਹ ਸਪਸ਼ਟ ਹੋ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਕਿ ਇਹਨਾਂ ਵੋਟਾਂ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਚੋਣ ਕਮਿਸ਼ਨ ਦੇ ਵੱਲੋਂ ਵੀ ਪੜਤਾਲ ਕੀਤੀ ਜਾਏਗੀ ਔਰ ਇਹਨਾਂ ਦੋਵੇਂ ਧੜਿਆਂ ਦੇ ਵੱਲੋਂ ਵੀ, ਐਸਜੀਪੀਸੀ ਦੇ ਵੱਲੋਂ ਵੀ ਔਰ ਅਕਾਲੀ ਦਲ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਸਾਨੂੰ ਇਕੱਤੀ ਮਾਰਚ ਤੱਕ ਦਾ ਸਮਾਂ ਦਿਓ, ਅਸੀਂ ਇਹਦੇ ਵਿੱਚ ਹੋਰ ਜਾਂਚ ਕਰਨਾ ਚਾਹੁੰਦੇ ਹਾਂ ਤਾਂ ਕਿ ਜਿਹੜੀਆਂ ਇਹ ਵੋਟਾਂ ਹੋਣ ਨਿਰੋਲ ਸਿੱਖ ਭਾਈਚਾਰੇ ਦੇ ਵੱਲੋਂ, ਪੰਥਕ ਲੋਕਾਂ ਦੇ ਵੱਲੋਂ ਹੀ ਵੋਟਾਂ ਪਾ ਕੇ ਆਪ ਦੇ ਨੁਮਾਇੰਦਿਆਂ ਨੂੰ ਅੱਗੇ ਖੜਾ ਕੀਤਾ ਜਾਵੇ। ਇੱਥੋਂ ਤੱਕ ਕਿ ਦਲਜੀਤ ਸਿੰਘ ਚੀਮਾ ਨੇ ਤਾਂ ਇਹ ਕਹਿ ਦਿੱਤਾ, ਉਹ ਕਹਿੰਦੇ ਜੇ ਮੈਂ ਜਾ ਕੇ ਕਹਾਂ ਕਿ ਰਾਮ ਮੰਦਿਰ ਕਮੇਟੀ ਦਾ ਮੈਨੂੰ ਮੱਠ ਦਾ ਪ੍ਰਧਾਨ ਬਣਾ ਦਿਓ, ਤੁਸੀਂ ਕਿੱਦਾਂ ਬਣਾ ਦੋਗੇ, ਕਿਉਂਕਿ ਮੈਂ ਤਾਂ ਹਿੰਦੂ ਧਰਮ ਦੇ ਵਿੱਚੋਂ ਹੀ ਨਹੀਂ। ਤੇ ਇਸੇ ਤਰੀਕੇ ਦੇ ਨਾਲ ਜੇ ਸਿੱਖ ਧਰਮ ਦੀਆਂ ਵੋਟਾਂ ਹੋ ਰਹੀਆਂ ਨੇ, ਪੰਥਕ ਵੋਟਾਂ ਹੋ ਰਹੀਆਂ ਨੇ, ਉਹ ਉਹਦੇ ਵਿੱਚ ਸਿੰਘ ਜਾਂ ਕੌਰ ਹੀ ਹੋਣਾ ਚਾਹੀਦਾ ਅੱਗੇ। ਸੋ ਉਹਨਾਂ ਨੇ ਕਾਫੀ ਦਲੀਲਾਂ ਦਿੱਤੀਆਂ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਅੱਜ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਮਹਾਪੰਚਾਇਤ ਸੱਦੀ ਗਈ ਸੀ। ਉਸ ਮਹਾਪੰਚਾਇਤ ਦੇ ਵਿੱਚ ਹਜ਼ਾਰਾਂ ਕਿਸਾਨ ਇਕੱਠੇ ਹੋਏ, ਜਿਸ ਦੀ ਅਗਵਾਈ ਕੀਤੀ ਸਰਵਣ ਸਿੰਘ ਪੰਧੇਰ ਹੁਣਾਂ ਦੇ ਵੱਲੋਂ। ਸਰਵਣ ਸਿੰਘ ਪੰਧੇਰ ਹੁਣਾਂ ਨੇ ਕਿਹਾ ਸੀ ਕਿ ਜਿਹੜਾ ਅਸੀਂ ਛੱਬੀ ਮਾਰਚ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਕੱਢਣਾ ਹੈ, ਉਸ ਦੇ ਲਈ ਅੱਜ ਅਸੀਂ ਵਿਉਂਤਬੰਦੀ ਬਣਾਉਣੀ ਹੈ ਔਰ ਅਗਲੇ ਤਿੰਨ ਦਿਨ ਇਹ ਬੈਠਕਾਂ ਹੋਣਗੀਆਂ। ਅੱਜ ਜੰਡਿਆਲਾ ਗੁਰੂ ਦੇ ਵਿੱਚ ਹੋਈ ਆ, ਕੱਲ੍ਹ ਕਿਤੇ ਹੋਰ ਹੋਏਗੀ, ਪਰਸੋਂ ਬਾਰਡਰ ਏਰੀਆ ਦੇ ਵਿੱਚ ਕਿਸੇ ਹੋਰ ਇਲਾਕੇ ਦੇ ਵਿੱਚ ਹੋਏਗੀ। ਉਹਨਾਂ ਨੇ ਕਿਹਾ ਸੀ ਕਿ ਦੋ ਤਿੰਨ ਦਿਨ ਅਸੀਂ ਮੀਟਿੰਗਾਂ ਕਰਾਂਗੇ ਔਰ ਛੱਬੀ ਤਰੀਕ ਨੂੰ ਜਿਹੜਾ ਸਾਡਾ ਮਾਰਚ ਹੋਣ ਵਾਲਾ ਹੈ, ਉਹਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਲੱਖਾਂ ਕਰੋੜਾਂ ਲੋਕ ਸੜਕਾਂ ਦੇ ਉੱਪਰ ਨਿਕਲ ਕੇ ਆਣ ਔਰ ਇਸ ਮਾਰਚ ਦਾ ਹਿੱਸਾ ਬਣਨ, ਤਾਂ ਕਿ ਕੇਂਦਰ ਸਰਕਾਰ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਅਸੀਂ ਦਬਾਅ ਬਣਾ ਸਕੀਏ। ਸੋ ਉਸ ਦੇ ਲਈ ਉਹ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਨਾਲ ਹੀ ਕਿਹਾ ਕਿ ਇਸ ਤੋਂ ਬਾਅਦ ਉਨੱਤੀ ਤਰੀਕ ਨੂੰ ਬਿਆਸ ਦੇ ਵਿੱਚ ਇੱਕ ਇੱਕ ਵੱਡਾ ਇਕੱਠ ਹੋਏਗਾ ਔਰ ਉਸ ਇਕੱਠ ਤੋਂ ਬਾਅਦ ਤੀਹ ਜਨਵਰੀ ਨੂੰ ਦਿੱਲੀ ਦੇ ਵੱਲ ਜਿਹੜੇ ਇਹ ਕਿਸਾਨ ਨੇ ਉਹ ਰਵਾਨਾ ਹੋਣਗੇ, ਇਹ ਸਰਵਣ ਸਿੰਘ ਪੰਧੇਰ ਦੇ ਵੱਲੋਂ ਅੱਜ ਕਿਹਾ ਗਿਆ। ਪਰ ਹੁਣ ਸਵਾਲ ਇੱਕ ਫਿਰ ਖੜਾ ਹੋ ਰਿਹਾ ਕਿ ਕੀ ਸਰਵਣ ਸਿੰਘ ਪੰਧੇਰ ਦੇ ਹੋਣਾ ਦੇ ਵੱਲੋਂ ਜਿਹੜਾ ਸ਼ੰਭੂ ਬਾਰਡਰ ਤੋਂ ਇੱਕ ਦਿੱਲੀ ਵੱਲ ਜਾਣ ਦਾ ਜਿਹੜਾ ਫੈਸਲਾ ਦੁਬਾਰਾ ਕੀਤਾ ਗਿਆ ਹੈ, ਕੀ ਚੌਦਾਂ ਫਰਵਰੀ ਨੂੰ ਹੋਣ ਵਾਲੀ ਜਿਹੜੀ ਬੈਠਕ ਹੈ ਕੇਂਦਰ ਸਰਕਾਰ ਦੇ ਨਾਲ ਉਸ ਦਾ ਇੰਤਜ਼ਾਰ ਨਹੀਂ ਕੀਤਾ ਜਾਏਗਾ? ਕਿਉਂਕਿ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੇਂਦਰ ਤੇ ਲਗਾਤਾਰ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਖਨੌਰੀ ਬਾਰਡਰ ਦੇ ਵੱਲੋਂ ਅਲੱਗ ਐਲਾਨ ਕੀਤੇ ਜਾ ਰਹੇ ਨੇ ਕਿ ਕੀ ਕੀ ਕੀਤਾ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ, ਸ਼ੰਭੂ ਬਾਰਡਰ ਦੇ ਵੱਲੋਂ ਅਲੱਗ ਐਲਾਨ ਕੀਤੇ ਜਾ ਰਹੇ ਨੇ ਔਰ ਐਸਕੇਐਮ ਭਾਰਤ ਦੇ ਵੱਲੋਂ, ਜਿਸ ਦੇ ਵਿੱਚ ਰਾਜੇਵਾਲ ਹੁਣੀ, ਦਰਸ਼ਨਪਾਲ ਦਰਸ਼ਨਪਾਲ ਹੁਣੀ ਜਾਂ ਫਿਰ ਤੁਸੀਂ ਕਹੋ ਉਗਰਾਹਾਂ ਹੁਣੀ, ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਅਲੱਗ ਪਲਾਨ ਦਿੱਤੇ ਜਾ ਰਹੇ ਨੇ। ਸੋ ਸਵਾਲ ਫਿਰ ਅੱਜ ਉੱਥੇ ਖੜਾ ਹੋ ਗਿਆ ਆ ਕੇ ਕਿ ਸ਼ੰਭੂ ਮੋਰਚਾ ਅਲੱਗ ਚੱਲ ਰਿਹਾ, ਖਨੌਰੀ ਮੋਰਚਾ ਅਲੱਗ ਚੱਲ ਰਿਹਾ ਔਰ ਐਸਕੇਐਮ ਭਾਰਤ ਜਿਹੜਾ ਉਹ ਅਲੱਗ ਐਲਾਨ ਕਰ ਰਿਹਾ। ਹਾਲਾਂਕਿ ਜਦੋਂ ਜਥੇਬੰਦੀਆਂ ਮਿਲਦੀਆਂ ਨੇ ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਜਾਂਦਾ ਕਿ ਅਸੀਂ ਇੱਕੋ ਹਾਂ, ਸਾਡੇ ਇੱਕੋ ਫੈਸਲੇ ਨੇ, ਪਰ ਜਦੋਂ ਤੁਸੀਂ ਪਿਛਲੇ ਅੰਦੋਲਨ ਦਾ ਜ਼ਿਕਰ ਕਰਦੇ ਹੋ ਜਾਂ ਪਿਛਲੇ ਅੰਦੋਲਨ ਨੂੰ ਯਾਦ ਕਰਦੇ ਹੋ ਤਾਂ ਤੁਹਾਨੂੰ ਯਾਦ ਹੋਏਗਾ ਇੱਕ ਫੈਸਲਾ ਹੁੰਦਾ ਸੀ, ਉਸ ਫੈਸਲੇ ਨੂੰ ਪੁਗਾਉਣ ਦੇ ਲਈ ਸਾਰੇ ਕਿਸਾਨ ਇੱਕ ਮੰਚ ਤੇ ਆ ਕੇ ਖੜੇ ਹੋ ਜਾਂਦੇ ਸੀ। ਪਰ ਇਸ ਵਾਰ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਅਲੱਗ ਫੈਸਲੇ ਕੀਤੇ ਜਾ ਰਹੇ ਨੇ, ਖਨੌਰੀ ਬਾਰਡਰ ਤੋਂ ਅਲੱਗ ਹੁਕਮ ਸਾਹਮਣੇ ਆਉਂਦਾ ਹੈ ਔਰ ਐਸਕੇਐਮ ਭਾਰਤ ਦੇ ਵੱਲੋਂ ਅਲੱਗ ਹੁਕਮ ਸਾਹਮਣੇ ਆਉਂਦਾ ਹੈ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਕਿ ਜਦੋਂ ਚੌਦਾਂ ਫਰਵਰੀ ਨੂੰ ਮੀਟਿੰਗ ਸੱਦ ਲਈ ਗਈ ਹੈ ਤੇ ਫਿਰ ਹੁਣ ਏਡੇ ਵੱਡੇ ਇਕੱਠ ਕਰਕੇ ਛੱਬੀ ਤਰੀਕ ਨੂੰ ਜਿਹੜਾ ਮਾਰਚ ਹੈ ਉਹ ਤਾਂ ਪੂਰਨ ਤੌਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਰਲ ਕੇ ਹੀ ਉਹ ਸਾਰਾ ਕਰਨਾ ਹੈ, ਪਰ ਉਸ ਤੋਂ ਬਾਅਦ ਉਨੱਤੀ ਨੂੰ ਬਿਆਸ ਦੇ ਵਿੱਚ ਵੱਡਾ ਇਕੱਠ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਔਰ ਤੀਹ ਨੂੰ ਫਿਰ ਤੋਂ ਉਹਨਾਂ ਨੇ ਕਹਿ ਕਹਿ ਦਿੱਤਾ ਹੈ ਕਿ ਦਿੱਲੀ ਵੱਲ ਕੂਚ ਕਰਾਂਗੇ। ਪਹਿਲਾਂ ਤਿੰਨ ਵਾਰੀ ਕੋਸ਼ਿਸ਼ ਕਰ ਚੁੱਕੇ ਨੇ, ਹਰਿਆਣਾ ਪੁਲਿਸ ਦੇ ਵੱਲੋਂ ਦਿੱਲੀ ਵਿੱਚ ਸ਼ਾਮਲ ਹੋਣ ਨਹੀਂ ਦਿੱਤਾ ਗਿਆ, ਪਰ ਹੁਣ ਦੇਖਣਾ ਹੋਏਗਾ ਕਿ ਤੀਹ ਨੂੰ ਕੀ ਇੱਕ ਵਾਰ ਫਿਰ ਤੋਂ ਸ਼ੰਭੂ ਮੋਰਚੇ ਦੇ ਉੱਤੇ ਕਿਸਾਨ ਔਰ ਹਰਿਆਣਾ ਪੁਲਿਸ ਆਮੋ ਸਾਹਮਣੇ ਹੁੰਦੀ ਹੈ ਜਾਂ ਫਿਰ ਨਹੀਂ, ਉਹ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਪਰ ਅੱਜ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਲੋਕਾਂ ਨੂੰ ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਲੈ ਕੇ ਜਾਣੇ ਨੇ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ, ਉੱਥੇ ਧਰਨੇ ਲਾਵਾਂਗੇ ਤਾਂ ਕਿ ਕੇਂਦਰ ਤੱਕ ਗੱਲ ਪਹੁੰਚੇ। ਵੱਡੇ ਵੱਡੇ ਮਾਲ ਉਹਨਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਲਾਵਾਂਗੇ ਔਰ ਇਹ ਸਮਾਂ ਹੋਏਗਾ ਜਿਹੜਾ ਉਹ ਬਾਰਾਂ ਵਜੇ ਤੋਂ ਡੇਢ ਵਜੇ ਤੱਕ, ਡੇਢ ਘੰਟੇ ਦਾ ਇਹ ਪ੍ਰੋਗਰਾਮ ਹੋਏਗਾ ਔਰ ਉਸ ਦੇ ਵਿੱਚ ਉਸ ਦਰਮਿਆਨ ਟੋਲ ਟੈਕਸ ਵੀ ਫ੍ਰੀ ਕੀਤੇ ਜਾਣਗੇ। ਪਰ ਦੇਖਣਾ ਹੋਏਗਾ ਕਿ ਛੱਬੀ ਮਾਰਚ ਦਾ, ਮਾਫ ਕਰਨਾ, ਛੱਬੀ ਜਨਵਰੀ ਦਾ ਇਹ ਪ੍ਰੋਗਰਾਮ ਕਿੰਨਾ ਸਕਸੈਸਫੁਲ ਹੁੰਦਾ ਹੈ ਔਰ ਉਸ ਤੋਂ ਬਾਅਦ ਤੀਹ ਜਨਵਰੀ ਨੂੰ ਦਿੱਲੀ ਮਾਰਚ ਵੱਲ ਕਿਸਾਨਾਂ ਦੇ ਪ੍ਰੋਗਰਾਮ ਨੂੰ ਕਿੱਡਾ ਹੁਲਾਰਾ ਮਿਲਦਾ। ਫਿਲਮੀ ਸਿਤਾਰਿਆਂ ਨੂੰ ਧਮਕੀਆਂ ਮਿਲਣ ਦਾ ਦੌਰ ਲਗਾਤਾਰ ਜਾਰੀ ਹੈ। ਪਿਛਲੇ ਸਮਿਆਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਲਮਾਨ ਖਾਨ ਨੂੰ ਧਮਕੀਆਂ ਲਗਾਤਾਰ ਮਿਲਦੀਆਂ ਰਹੀਆਂ ਨੇ, ਸ਼ਾਹਰੁਖ ਖਾਨ ਨੂੰ ਧਮਕੀਆਂ ਮਿਲੀਆਂ, ਪਰ ਹੁਣ ਕਾਮੇਡੀ ਕਿੰਗ ਕਪਿਲ ਸ਼ਰਮਾ ਨੂੰ ਵੀ ਧਮਕੀ ਮਿਲ ਗਈ ਹੈ ਜਾਨੋਂ ਮਾਰਨ ਦੀ ਔਰ ਇੱਕ ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਹੈ ਔਰ ਕਪਿਲ ਸ਼ਰਮਾ ਦੇ ਵੱਲੋਂ ਇਹਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਇਹ ਧਮਕੀ ਸਿਰਫ ਪਾਕਿਸਤਾਨ ਤੋਂ ਆਈ ਮੇਲ ਦੇ ਦੁਆਰਾ ਦਿੱਤੀ ਗਈ ਹੈ, ਜਿਸ ਮੇਲ ਦਾ ਅਸੀਂ ਅੱਗੇ ਜ਼ਿਕਰ ਵੀ ਕਰਾਂਗੇ। ਔਰ ਉਸ ਮੇਲ ਦੇ ਵਿੱਚ ਧਮਕੀ ਸਿਰਫ ਇੱਕ ਵਿਅਕਤੀ ਨੂੰ ਨਹੀਂ ਦਿੱਤੀ ਗਈ, ਇਸ ਦੇ ਨਾਲ ਹੀ ਕਾਮੇਡੀਅਨ ਰਾਜਪਾਲ ਯਾਦਵ, ਅਦਾਕਾਰ ਰਾਜਪਾਲ ਯਾਦਵ, ਜਿਨ੍ਹਾਂ ਨੂੰ ਤੁਸੀਂ ਕਾਮੇਡੀਅਨ ਦੇ ਤੌਰ ਤੇ ਵੀ ਜਾਣਦੇ ਹੋ, ਅਦਾਕਾਰ ਦੇ ਤੌਰ ਦੇ ਉੱਤੇ ਵੀ ਜਾਣਦੇ ਹੋ, ਰਾਜਪਾਲ ਯਾਦਵ ਨੂੰ ਔਰ ਉਸ ਦੇ ਨਾਲ ਹੀ ਸੁਗੰਧਾ ਮਿਸ਼ਰਾ ਨੂੰ ਵੀ ਤੇ ਇਹ ਧਮਕੀ ਮਿਲੀ ਹੈ। ਔਰ ਨਾਲ ਦੀ ਨਾਲ ਕੋਰੀਓਗ੍ਰਾਫਰ ਜਿਹੜੇ ਨੇ, ਕੋਰੀਓਗ੍ਰਾਫਰ ਰੇਮੋ ਡਿਸੂਜਾ, ਉਹਨਾਂ ਨੂੰ ਵੀ ਧਮਕੀ ਮਿਲੀ ਹੈ। ਔਰ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹਾਲੇ ਤੱਕ ਦੱਸਿਆ ਜਾ ਰਿਹਾ ਕਿ ਇਹ ਫਿਰੌਤੀ ਦਾ ਮਾਮਲਾ ਹੈ, ਫਿਰੌਤੀ ਮੰਗੀ ਜਾ ਰਹੀ ਹੈ ਇਹਨਾਂ ਤੋਂ, ਇਸ ਕਰਕੇ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਪਾਕਿਸਤਾਨ ਤੋਂ ਇੱਕ ਮੇਲ ਆਈ ਸੀ ਔਰ ਮੇਲ ਦੇ ਅਖੀਰ ਦੇ ਵਿੱਚ ਧਮਕੀ ਦਿੱਤੀ ਗਈ ਹੈ ਔਰ ਧਮਕੀ ਦੇ ਅਖੀਰ ਦੇ ਵਿੱਚ ਲਿਖਿਆ ਹੈ ਵਿਸ਼ਨੂੰ। ਵਿਸ਼ਨੂੰ ਲਿਖਣ ਦੇ ਮਤਲਬ ਤੋਂ ਹੁਣ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਔਰ ਮੀਡੀਆ ਅਦਾਰੇ ਜਿਹੜੇ ਨੇ, ਜੋ ਅਜੇ ਤੱਕ ਖਬਰ ਚੱਲ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੋੜ ਕੇ ਇਸ ਮੇਲ ਨੂੰ ਦੇਖਿਆ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ ਗਈਆਂ ਔਰ ਉਹਦੇ ਖਾਸ ਸਾਥੀ, ਖਾਸ ਦੋਸਤ ਬਾਬਾ ਸਦੀਕੀ ਦਾ ਕਤਲ ਕੀਤਾ ਗਿਆ, ਕਿਉਂਕਿ ਬਾਬਾ ਸਦੀਕੀ ਨੂੰ ਧਮਕੀਆਂ ਉਸ ਤੋਂ ਪਹਿਲਾਂ ਜ਼ਰੂਰ ਮਿਲੀਆਂ ਸੀ, ਪਰ ਸਲਮਾਨ ਖਾਨ ਦਾ ਖਾਸ ਦੋਸਤ ਹੋਣ ਦੇ ਕਰਕੇ ਬਾਬਾ ਸਦੀਕੀ ਨੂੰ ਦੀਵਾਲੀ ਤੋਂ ਪਹਿਲਾਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਔਰ ਫਿਰ ਤੋਂ ਧਮਕੀ ਦਿੱਤੀ ਗਈ ਸੀ ਸਲਮਾਨ ਖਾਨ ਨੂੰ ਕਿ ਮਾਰਨਾ ਅਸੀਂ ਤੈਨੂੰ ਚਾਹੁੰਦੇ ਸੀ, ਪਰ ਤੇਰੀ ਸੁਰੱਖਿਆ ਵੱਧ ਸੀ, ਇਸ ਕਰਕੇ ਤੇਰਾ ਦੋਸਤ ਮਾਰ ਦਿੱਤਾ। ਕਿਉਂਕਿ ਧਮਕੀਆਂ ਮਿਲਣ ਦਾ ਦੌਰ ਜਿਹੜਾ ਪਹਿਲਾਂ ਵੀ ਚੱਲ ਰਿਹਾ ਚੱਲਦਾ ਰਿਹਾ ਹੈ, ਕਿਉਂਕਿ ਦਾਊਦ ਇਬਰਾਹਿਮ ਦਾ ਤੁਸੀਂ ਨਾਮ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਅਦਾਕਾਰਾਂ ਨੂੰ ਜਾਂ ਹੋਰ ਲੋਕਾਂ ਨੂੰ ਧਮਕੀਆਂ ਦੇ ਕੇ ਫਿਰੌਤੀ ਮੰਗੀ ਜਾਂਦੀ ਸੀ, ਪਰ ਕੁਝ ਸਮਾਂ ਐਸਾ ਰਿਹਾ ਜਿਸ ਦੇ ਵਿੱਚ ਜਾ ਕੇ ਧਮਕੀਆਂ ਦਾ ਦੌਰ ਖਤਮ ਹੋਇਆ। ਪਰ ਹੁਣ ਫਿਰ ਤੋਂ ਦੁਬਾਰਾ ਤੋਂ ਧਮਕੀਆਂ ਦਾ ਦੌਰ ਜਿਹੜਾ ਬਾਲੀਵੁੱਡ ਦੇ ਉੱਪਰ ਚੱਲਣਾ ਸ਼ੁਰੂ ਹੋ ਗਿਆ ਔਰ ਬਾਲੀਵੁੱਡ ਦੀਆਂ ਨਾਮਵਰ ਹਸਤੀਆਂ ਤੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਮਹਾਰਾਸ਼ਟਰ ਪੁਲਿਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮਹਾਰਾਸ਼ਟਰ ਪੁਲਿਸ ਦੁਨੀਆ ਦੀ ਸਰਵਸ਼੍ਰੇਸ਼ਟ ਪੁਲਿਸ ਹੈ ਔਰ ਉੱਥੇ ਦੀ ਸਰਕਾਰ ਜਿਹੜੀ ਹੈ ਉਹਦੇ ਵੱਲੋਂ ਬਾਰ-ਬਾਰ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੀ ਸਰਕਾਰ ਜਿਹੜੀ ਹੈ ਸਮਰੱਥ ਹੈ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਲੜਨ ਦੇ ਲਈ। ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਅਦਾਕਾਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਉਸ ਤੋਂ ਨਿਜਾਤ ਮਿਲਦੀ ਹੈ ਜਾਂ ਫਿਰ ਇਸ ਦੇ ਵਿੱਚ ਵਾਧਾ ਹੁੰਦਾ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਵੇਗਾ। ਸੋ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।